ਕਹਿਣਾ ਚਾਹੁੰਦੇ?
ਭਾਜੀ, ਪੂਰੀ ਸ਼ਾਂਤੀ ਹੈ ਇੱਥੇ। ਬੈਠ ਕੇ ਤੁਸੀਂ ਯੋਗਾ ਕਰੋ, ਪਾਠ ਕਰੋ, ਜਿਹੜੇ ਵੀ ਧਰਮ ਨੂੰ ਮੰਨਦੇ ਹੋ ਉਹਦੀ ਉਪਾਸਨਾ ਕਰੋ, ਕੁਦਰਤ ਦੇ ਨਾਲ ਬੈਠ ਕੇ ਗੱਲਾਂ ਕਰੋ। ਤੁਹਾਨੂੰ ਇੱਥੇ ਚਿੜੀਆਂ, ਕਾਟੋ, ਗਲਹਿਰੀਆਂ ਤੁਹਾਡੇ ਕੋਲ ਆ ਜਾਂਦੀਆਂ। ਤੁਸੀਂ ਉਹਨਾਂ ਨੂੰ ਹੱਥਾਂ ਦੇ ਦਾਣੇ ਰੱਖੋ, ਤੁਹਾਡੇ ਹੱਥਾਂ ਤੋਂ ਦਾਣੇ ਚੁਗਦੀਆਂ ਆਣ ਕੇ। ਇੱਕ ਬਹੁਤ ਹੀ ਬਹੁਤ ਹੀ ਸ਼ਾਂਤਮਈ, ਬਹੁਤ ਹੀ ਵਧੀਆ ਮਾਹੌਲ ਆ ਜੀ ਇੱਥੇ। ਤੁਸੀਂ ਜੇ ਕਹਿੰਦੇ ਕੁਦਰਤ, ਰੱਬ, ਤੁਸੀਂ ਇੱਥੇ ਬੈਠ ਕੇ ਤੁਸੀਂ ਰੱਬ ਨੂੰ ਦਰਸ਼ਨ ਕਰ ਸਕਦੇ ਹੋ।
ਲਓ ਜੀ ਦੋਸਤੋ, ਅੱਜ ਆਏ ਹੋਏ ਆ bear creek park. ਤੁਹਾਨੂੰ bear creek park ਦਾ ਟੂਰ ਕਰਾਉਂਦੇ ਆ ਹਾਡੀ ਭਾਈ ਦੇ ਨਾਲ। ਹਾਡੀ ਭਾਜੀ, ਕੁਝ ਗੱਲਾਂ ਬਾਤਾਂ ਦੱਸੋ ਸਾਨੂੰ।
ਚਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਜੀ ਹੈਗਾ ਸਾਡਾ ਸਰੀ ਦਾ ਮਸ਼ਹੂਰ bear creek park. ਇਹ ਮਸ਼ਹੂਰ ਹਾਲੇ ਤੱਕ ਘੱਟ ਹੈ ਜੀ। ਆਉਣ ਵਾਲੇ 20 ਸਾਲਾਂ ਵਿੱਚ ਜਿੱਦਾਂ ਤੁਹਾਡਾ ਨਿਊਯਾਰਕ ਦਾ ਹੈਗਾ ਸੈਂਟਰਲ ਪਾਰਕ, ਇਹ ਇਹੋ ਜਿਹਾ ਪਾਰਕ ਬਣ ਜਾਣਾ ਜਿਹਨੂੰ ਜਿੱਦਾਂ ਲੰਗ ਆਫ ਨਿਊਯਾਰਕ ਕਹਿੰਦੇ ਆ, ਇਹਨੂੰ ਲੰਗ ਆਫ ਸਰੀ ਕਹਿਣਾ ਪੈਣਾ, ਜਿੰਨੀ ਸਾਡੇ ਆਲੇ ਦੁਆਲੇ ਡਿਵੈਲਪਮੈਂਟ ਹੋ ਰਹੀ ਆ। ਤੇ ਇੱਕੋ ਸਾਡੇ ਕੋਲ ਗ੍ਰੀਨਰੀ ਸਪੇਸ ਆ ਜਿਹਦੇ ਵਿੱਚ ਤੁਸੀਂ ਫਰੈਸ਼ ਪਾਣੀ ਚੱਲਦਾ ਦੇਖ ਲਓ। ਇੱਥੇ ਮੱਛੀਆਂ ਵੀ ਨੇ, ਬੱਤਖਾਂ ਵੀ ਨੇ, ਕਿਊਟੀਜ਼ ਵੀ ਨੇ, ਤੁਹਾਨੂੰ ਚਿੜੀਆਂ, ਕਾਟੋ, ਸਾਰਾ ਕੁਛ ਇੱਥੇ ਤੁਸੀਂ ਨੇਚਰ ਦੇ ਬਹੁਤ ਕਲੋਜ਼ ਹੋ ਜਾਂਦੇ ਹੋ। ਐਂਡ ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਦਾ, ਆਓ ਦੇਖੋ, ਬੱਚਿਆਂ ਨੂੰ ਖੇਡਦਾ ਦੇਖੋ, ਬਜ਼ੁਰਗਾਂ ਨੂੰ ਤੁਰੇ ਫਿਰਦੇ ਦੇਖੋ। ਬਜ਼ੁਰਗਾਂ ਲਈ ਇੱਥੇ ਬਣਿਆ ਬੈਠਣ ਲਈ ਸੀਨੀਅਰ ਸੈਂਟਰ, ਜਿੱਥੇ ਬਜ਼ੁਰਗ ਆਪਣੇ ਤਾਸ਼ ਵਗੈਰਾ ਖੇਡਦੇ ਨੇ, ਆਪਣੇ ਦੁਪਹਿਰ ਦਾ ਟਾਈਮ ਕੱਢ ਕੇ ਜਾਂਦੇ ਨੇ। ਐਂਡ ਸ਼ਾਮ ਨੂੰ ਬੱਚੇ ਆਉਂਦੇ ਨੇ ਟਰੈਕ ਐਂਡ ਫੀਲਡ ਦੇ ਵਿੱਚ ਤੇ ਫੁੱਟਬਾਲ ਖੇਡਦੇ ਨੇ।
ਆਪਾਂ ਉਹ ਵੀ ਦਿਖਾਉਂਦੇ ਆ ਇਹਨਾਂ ਨੂੰ, ਟਰੈਕ ਐਂਡ ਫੀਲਡ ਦਿਖਾਉਂਦੇ ਆ।
ਔਰ ਤੁਸੀਂ ਸਵੇਰੇ ਸਵੇਰੇ ਵਾਕ ਕਰਨ ਆਓ ਇੱਥੇ, ਤੁਸੀਂ ਕੁਦਰਤ ਦੇ ਇੰਨਾ ਨੇੜੇ ਹੋ ਜਾਂਦੇ ਹੋ ਵੀ ਤੁਹਾਨੂੰ ਲੱਗਦਾ ਵੀ ਰੱਬ ਇੱਥੇ ਹੀ ਆ।
ਬਿਲਕੁਲ ਬਿਲਕੁਲ ਭਾਜੀ, ਠੀਕ ਆ ਜੀ, ਚੱਲਦੇ ਹੁਣ ਆਪਾਂ ਅੱਗੇ ਦੇਖਦੇ ਆ। ਆਹ ਵਾਲੀ ਪਾਰਕ ਵੀ ਅੰਡਰ ਕੰਸਟਰਕਸ਼ਨ ਹਨਾ ਹੋ ਰਹੀ ਆ ਜੀ, ਬਣ ਰਹੀ ਆ। ਆਹ ਵਾਲਾ ਏਰੀਆ ਕੁਛ ਨਹੀਂ ਹੁੰਦਾ ਸੀ ਆ ਪਹਿਲਾਂ ਨਾ।
ਇੱਥੇ ਹੁੰਦਾ ਸਟੇਡੀਅਮ ਸੀ ਪਹਿਲਾਂ ਵੀ, ਪਰ ਹੁਣ ਵੱਡਾ ਬਣਿਆ। ਇਹ ਟ੍ਰੇਨ ਵੀ ਚੱਲਦੀ ਹੈ।
ਹਾਂਜੀ, ਟ੍ਰੇਨ ਵੀ ਚੱਲਦੀ ਆ। ਉਹ ਟਾਈਮ ਹੁੰਦਾ ਮੈਨੂੰ ਲੱਗਦਾ ਕੋਈ ਟ੍ਰੇਨ ਦਾ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਹੁੰਦੀ ਹੈ।
ਓਕੇ, ਹਰ ਰੋਜ਼ ਹੁਣ ਚੱਲਦੀ ਪਈ ਹੈ?
ਹੁਣ ਚੱਲਦੀ ਹੈ।
ਓਕੇ, ਮੈਨੂੰ ਲੱਗਾ ਬੰਦ ਹੈ, ਹਜੇ ਚੱਲਦੀ ਨਹੀਂ।
ਚਲੋ ਤੁਸੀਂ ਸਾਰਾ ਦਿਨ ਚੱਲੇ ਕਰਨੀ।
3।
ਉਹ ਕਾਟੋ ਵਿੱਚ ਨਿਕਲਾ।
ਕੀ ਬਾਤ ਹੈ ਜੀ, ਦੇਖੋ ਜੀ ਕੁਦਰਤ, ਕੁਦਰਤ ਦੇ ਨਜ਼ਾਰੇ। ਵਾਹ ਜੀ ਵਾਹ,
ਮੇਰੇ ਸੋਹਣੇ ਸ਼ਹਿਰ ਸਰੀ ਦਾ ਬਹੁਤ ਹੀ ਸੋਹਣਾ ਪਾਰਕ ਬੀਅਰ ਕ੍ਰੀਕ।
ਬਿਲਕੁਲ ਬਿਲਕੁਲ ਜੀ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਇੱਥੇ ਹਰ ਇੱਕ ਸਾਲ ਨਵੇਂ ਫੁੱਲ ਹੁੰਦੇ ਆ, ਪਲੱਸ ਜਿਹੜੇ ਪੁਰਾਣੇ ਫੁੱਲ ਹੁੰਦੇ, ਜਿੱਦਾਂ ਆਪਣੇ ਕਹਿੰਦੇ ਆ ਟਿਊਲਿਪ, ਡੈਫੋਡਿਲ, ਉਹ ਆਪਣੇ ਆਪ ਉੱਗ ਜਾਂਦੇ ਆ, ਪਰ ਉਹਦੇ ਵਿੱਚ ਨਵੀਂ ਪਲਾਂਟੇਸ਼ਨ ਜਿਹੜੀ ਆ ਉਹਨਾਂ ਨੇ ਹੁਣ ਸਟਾਰਟ ਕਰ ਦਿੱਤੀ ਆ। ਆਲਰੇਡੀ ਗਰਾਊਂਡ ਪ੍ਰਪੇਅਰ, ਕਿਉਂਕਿ ਸਪਰਿੰਗ ਆ ਗਈ ਆ ਤੇ ਆਉਣ ਵਾਲੇ 3-4 ਵੀਕਾਂ ਦੇ ਵਿੱਚ ਤੁਸੀਂ ਦੇਖੋਗੇ ਇੱਥੇ ਨਵੀਂ ਪਲਾਂਟੇਸ਼ਨ ਹੋਊਗੀ ਸਾਰੇ, ਬਹੁਤ ਹੀ ਵਧੀਆ ਫੁੱਲ ਖਿੜਨਗੇ ਵਿਦਇਨ 5 to 6 weeks। ਬਹੁਤ ਸੋਹਣੀ ਪੋਇਮ ਹੈ ਜੀ। ਇਹਦਾ ਮਤਲਬ ਪੜ੍ਹ ਕੇ ਦੇਖੋ ਕਿ ਪਾਣੀ ਬਾਰੇ ਕੀ ਕਿਹਾ ਬੰਦੇ ਨੇ। ਤੇ ਜੇ ਤੁਸੀਂ ਮੈਡੀਟੇਸ਼ਨ ਕਰਨੀ ਚਾਹੁੰਦੇ ਹੋ,
ਯਾ ਮੈਡੀਟੇਸ਼ਨ ਪਲੇਸ ਵੀ ਬਹੁਤ ਸੋਹਣਾ ਬਣਿਆ ਹੋਇਆ। ਸ਼ਾਂਤੀ ਦੇਖੋ ਭਾਜੀ, ਸ਼ਾਂਤੀ ਕਿੰਨੀ ਆ।
ਜਿੱਥੇ ਤੁਸੀਂ ਸ਼ਾਂਤ ਸੁਭਾਅ ਵਿੱਚ ਮੈਡੀਟੇਸ਼ਨ ਬੈਠ ਕੇ ਸਕਦੇ ਹੋ, ਦੇਖੋ ਕਿੰਨੀ ਵਧੀਆ ਚੀਜ਼ਾਂ ਤੁਹਾਡੇ ਵਾਸਤੇ ਬਣਾਈਆਂ ਗਈਆਂ। ਤੁਹਾਡੇ ਲਾਗੇ ਪਾਣੀ ਚੱਲ ਰਿਹਾ ਹੌਲੀ ਹੌਲੀ, ਜਿਹੜਾ ਵੀ ਵੱਖਰਾ ਹੀ ਮਾਹੌਲ ਹੈ ਜੀ। ਚਲੋ ਸਿਟੀ ਆਫ ਸਰੀ ਦਾ ਬਹੁਤ ਹੀ ਵਧੀਆ bear creek park. ਇੱਥੇ ਬੱਚਿਆਂ ਵਾਸਤੇ ਬਹੁਤ ਫਨ ਐਕਟੀਵਿਟੀ ਹੈਗੀਆਂ, ਉਹਨਾਂ ਦੀ ਪੀਂਘਾਂ ਹੈਗੀਆਂ, ਸਲਾਈਡਸ ਹੈਗੀਆਂ, ਟ੍ਰੇਨ ਹੈਗੀ ਆ। ਤੁਸੀਂ ਟ੍ਰੇਨ 'ਤੇ ਆਓ ਬੱਚਿਆਂ ਨੂੰ ਨਾਲ ਲੈ ਕੇ, ਆਪ ਵੀ ਅਡਲਟ ਵੀ ਜਾ ਸਕਦੇ ਆ, ਨਾਲ ਪੇਰੈਂਟਸ ਵੀ ਜਾ ਸਕਦੇ ਆ। ਪੂਰਾ ਫਨ ਆ, ਫੁੱਲ ਫਿਲ ਫਨ ਆ। ਕ੍ਰਿਸਮਸ ਦੇ ਦਿਨਾਂ ਵਿੱਚ ਇੱਥੇ ਲਾਈਟਿੰਗ ਹੁੰਦੀਆਂ ਬਹੁਤ ਪਿਆਰੀਆਂ। ਹੈਲੋਵੀਨ ਦੇ ਦਿਨਾਂ ਵਿੱਚ ਇੱਥੇ ਬਹੁਤ ਹੀ ਜ਼ਿਆਦਾ ਵਧੀਆ ਡੈਕੋਰੇਸ਼ਨ ਕੀਤੀ ਹੁੰਦੀ ਆ। ਚਲੋ ਵੀ ਇੱਕ ਤੁਸੀਂ ਵੱਖਰੀ ਦੁਨੀਆ ਵਿੱਚ ਆ ਜਾਂਦੇ ਆ ਜਦੋਂ ਤੁਸੀਂ bear creek park ਦੇ ਵਿੱਚ ਆਉਂਦੇ।
ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਵਾਲਾ। ਇੱਥੇ ਹੀ ਫੁੱਲ ਲੱਗ ਜਾਣੇ ਨਾ।
ਸਾਰੇ ਫੁੱਲ ਹੋਣੇ ਇੱਥੇ, ਵਧੀਆ ਵਧੀਆ ਪਲਾਂਟ।
ਬੈਠਣ ਦੇ ਲਈ ਚੇਅਰਸ ਲੱਗੀਆਂ ਹੋਈਆਂ ਆ। ਜੇ ਤੁਸੀਂ ਘੁੰਮਦੇ ਘੁੰਮਦੇ ਥੱਕ ਵੀ ਗਏ ਆ, ਸਾਈਡ ਤੇ ਬੈਠ ਸਕਦੇ ਆ। ਸ਼ਾਂਤੀ ਦੇਖੋ ਭਾਜੀ ਕਿੰਨੀ ਆ, ਕੋਈ ਆਵਾਜ਼ ਨਹੀਂ, ਪਾਣੀ ਦੀ ਆਵਾਜ਼, ਮਤਲਬ ਕਿ ਜੋ ਨੈਚੁਰਲ ਰਿਸੋਰਸਿਸ ਜਿੰਨੇ ਵੀ ਹੈਗੇ ਆ, ਉਹ ਆਪਾਂ ਨੂੰ ਪ੍ਰੋਪਰਲੀ ਹੈ ਨਾ ਕੰਨਾਂ ਨੂੰ ਸੁਣਨ ਨੂੰ ਮਿਲ ਰਿਹਾ।
ਪਾਣੀ ਦੀ ਆਵਾਜ਼ ਆ। ਹੁਣ ਜਿਵੇਂ ਤੁਸੀਂ ਆਹ ਦੇਖੋ, ਆਪਾਂ ਨੂੰ ਦੇਖਣ ਨੂੰ ਮਹਿਜ਼ ਇੱਕ ਪੌਂਡ ਲੱਗਦਾ, ਪਰ ਇਹਦੇ ਵਿੱਚ ਜਿਹੜੀ ਸੈਮਨ ਆ, ਉਹ ਆਪਣੇ ਆਂਡੇ ਦਿੰਦੀਆਂ।
ਹੂੰ ਹੂੰ
ਦੁਬਾਰਾ ਸਪਾਨਿੰਗ, ਜਿਹੜੀ ਦੁਬਾਰਾ ਲਾਈਫ ਇੱਥੋਂ ਸਟਾਰਟ ਹੁੰਦੀ ਹੈ। ਜਿਹੜੀ ਸੈਮਨ ਦੀ ਲਾਈਫ ਆ, ਇਹਨਾਂ ਪੌਂਡ ਤੋਂ ਸਟਾਰਟ ਹੋ ਕੇ ਥਰੂ ਬੀਅਰ ਕ੍ਰੀਕ ਸਮੁੰਦਰ 'ਚ ਜਾ ਕੇ 7 ਸਾਲ ਉੱਥੇ ਕੱਟ ਕੇ ਮੁੜ ਕੇ ਫਿਰ ਇੱਥੇ ਆਉਂਦੀਆਂ, ਫਿਰ ਅੰਡੇ ਦੇ ਕੇ ਫਿਰ ਮਰਦੀਆਂ। ਇੱਕ ਬਹੁਤ ਹੀ ਪੰਜਾਬੀ ਦੀ ਮਸ਼ਹੂਰ ਕਹਾਣੀ ਹੋਈ ਸੀ ਅੱਜ ਤੋਂ 20-25 ਸਾਲ ਪਹਿਲਾਂ, ਉਹਦਾ ਨਾਂ ਸੀ ਕੈਮਲੂਪਸ ਦੀਆਂ ਮੱਛੀਆਂ। ਉਹ ਬੇਸਡ ਔਨ ਆਹ ਲਾਈਫ ਸਾਈਕਲ ਤੇ ਸੀਗੀ। ਇਹਦਾ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ ਦਿਖਾਵਾਂਗੇ ਮੱਛੀ ਕਿੱਦਾਂ ਇੱਥੋਂ ਅੰਡਾ ਬਣਦਾ, ਕਿਸ ਤਰ੍ਹਾਂ ਉਹ ਸਪਾਨ ਹੋ ਕੇ ਅੱਗੇ ਜਾਂਦੀ ਆ, ਵੱਧਦੀ ਵੱਧਦੀ ਆਪਣੀ ਜਵਾਨੀ ਬਾਹਰ ਘੁੰਮ ਫਿਰ ਕੇ ਆਪਣੀ ਜੰਮਣ ਧਰਤੀ ਤੇ, ਜੰਮਣ ਭੌਂ ਤੇ ਮੁੜ ਕੇ ਕਿਵੇਂ ਆਉਂਦੀ ਆ, ਉਹ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ ਦਿਖਾਵਾਂਗੇ।
Okay, thank you.
ਸ਼ੁਰੂ ਹੋ ਗਏ
Yeah.
ਰੰਗ ਬਰੰਗੇ, ਵੱਖਰੇ ਵੱਖਰੇ ਰੰਗਾਂ ਦੇ। ਆਹ ਸਾਡਾ ਇੱਕ ਏਰੀਆ ਹੈਗਾ ਜਿੱਥੇ ਤੁਸੀਂ ਆਪਣੀ ਜ਼ਿੰਦਗੀ ਦੀਆਂ ਹਸੀਨ ਯਾਦਾਂ ਵੀ ਬਣਾ ਸਕਦੇ ਹੋ ਔਰ ਗਰੁੱਪ 'ਚ ਬੈਠ ਕੇ ਮੈਡੀਟੇਸ਼ਨ ਵੀ ਕਰ ਸਕਦੇ ਹੋ। ਇੱਕ ਬਹੁਤ ਹੀ ਵਧੀਆ ਚੀਜ਼ ਬਣੀ ਹੋਈ ਆ। ਇੱਥੇ ਸਮਰ ਦੇ ਵਿੱਚ ਪੂਰੀ ਗ੍ਰੀਨਰੀ ਹੋ ਜਾਂਦੀ, ਉੱਪਰੋਂ ਇੱਕ ਵੇਲ ਆ, ਉਹ ਸਾਰੇ ਫੁੱਲ ਲੱਗੇ ਹੁੰਦੀ ਆ ਐਂਡ ਪੂਰੀ ਆਪਣੀ ਛੱਤ ਬਣਾ ਦਿੰਦੀ ਉੱਤੇ। ਇੱਧਰ ਵੀ ਬੈਠ ਸਕਦੇ ਹੋ, ਇੱਥੇ ਵੀ ਬੈਠ ਸਕਦੇ ਹੋ, ਥੱਲੇ ਵੀ ਆਪਣੇ ਮੈਟ ਤੇ ਆ ਕੇ ਤੁਸੀਂ ਯੋਗਾ ਕਰ ਸਕਦੇ ਹੋ। ਇਹ ਜੀ ਇੱਕ ਸਾਡਾ ਛੋਟਾ ਜਿਹਾ ਉਪਰਾਲਾ ਸੀ, ਇੱਕ ਸਰੀ ਦਾ ਬਹੁਤ ਹੀ ਸੋਹਣਾ ਪਾਰਕ ਬੀਅਰ ਕ੍ਰੀਕ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ। ਤੁਹਾਨੂੰ ਇਹਦੇ ਵਿੱਚ ਹੋਰ ਵੀ ਵੀਡੀਓ ਦਿਖਾਵਾਂਗੇ। ਤੁਸੀਂ ਆਪਣੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿਵੇਂ ਲੱਗਿਆ ਸਾਡਾ ਛੋਟਾ ਜਿਹਾ ਉਪਰਾਲਾ। ਅਸੀਂ ਕੋਈ ਪ੍ਰੋਫੈਸ਼ਨਲ ਨਹੀਂ ਹੈਗੇ, ਪਰ ਅਸੀਂ ਇੱਕ ਕੋਸ਼ਿਸ਼ ਕੀਤੀ ਆਪਣੇ ਸੋਹਣੇ ਸ਼ਹਿਰ ਨੂੰ।